ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਕੈਂਟਰ ਚਾਲਕ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰੇ ਜਾਣ ਕਾਰਨ ਵਾਪਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਹੁਸ਼ਿਆਰਪੁਰ ਦੇ ਭੁੱਲਾਰਾਈ ਬਾਈਪਾਸ ਪੁਲ ਨਜ਼ਦੀਕ ਤੇਜ਼ ਰਫ਼ਤਾਰ ਕੈਂਟਰ ਨੇ ਅੱਗੇ ਜਾ ਰਹੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਜਿੱਥੇ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਉੱਥੇ ਹੀ ਉਹਨਾਂ ਦੱਸਿਆ ਕਿ ਹਾਦਸੇ ਤੋਂ ਤੁਰੰਤ ਬਾਅਦ ਹੀ ਉਹਨਾਂ ਸਥਾਨਕ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ।
ਮੇਰਾ ਨਾਮ ਮੋਹਿਤ ਸ਼ਰਮਾ ਜੀ।
ਹਾਂਜੀ।
ਮੋਹਿਤ ਸ਼ਰਮਾ।
ਹਾਂਜੀ ਸ਼ਰਮਾ ਜੀ, ਇਹ ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਹੁਸ਼ਿਆਰਪੁਰ ਨੂੰ ਜਾ ਰਹੇ ਸੀਗੇ ਤੇ ਰਸਤੇ ਵਿੱਚ ਮੁੰਡੇ ਦਾ ਐਕਸੀਡੈਂਟ ਹੋਇਆ ਸੀਗਾ, ਜਿਹੜਾ ਡਰਾਈਵਰ ਭੱਜ ਚੁੱਕਾ ਸੀਗਾ ਤੇ ਅਸੀਂ ਇਹਦੀ ਚਾਬੀ ਕੱਢ ਲਈ, ਪੁਲਿਸ ਨੇ ਇਨਫੋਰਮ ਕਰ ਦਿੱਤਾ ਸੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਇੱਕ ਸੌ ਬਾਰਾਂ ਤੇ ਪੁਲਿਸ ਹਾਲੇ ਆਈ ਨਹੀਂ ਹੈਗੀ।
ਤੇ ਕੁਝ ਪਤਾ ਚੱਲਾ ਕਿੱਥੇ ਦਾ ਬੰਦਾ ਮੋਟਰਸਾਈਕਲ ਵਾ?
ਨਹੀਂ, ਕੁਛ ਨਹੀਂ ਪਤਾ ਚੱਲਿਆ ਜੀ, ਅਸੀਂ ਤਾਂ ਗੁਰਾਇਆਂ ਤੋਂ ਆਏ ਆ, ਸਾਨੂੰ ਬਾਕੀ ਕੋਈ ਮਾਮਲੇ ਦਾ ਪਤਾ ਨਹੀਂ ਹੈਗਾ। ਚਾਬੀ ਅਸੀਂ ਕੱਢ ਚੁੱਕੇ ਇਹਦੀ।
ਤੇ ਡਰਾਈਵਰ ਨੱਠ ਗਿਆ ਜੀ?
ਡਰਾਈਵਰ ਨੱਠ ਗਿਆ ਜੀ, ਉਸ ਪਾਸੇ ਨੱਠਿਆ ਇਹ।
ਤੇ ਟਰੱਕ ਕਾਹਦਾ ਵਾ ਜੀ ਇਹ?
ਟਰੱਕ ਜੀ ਇਹਦੇ ਵਿੱਚ ਕਣਕ ਕੁਣਕ ਲੋਡ ਆ।
ਤੇ ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਮਾਮਲਾ ਇਹ ਆ ਜੀ, ਮੋਟਰਸਾਈਕਲ ਤੇ ਮੁੰਡਾ ਜਾ ਰਿਹਾ ਸੀ, ਗੱਡੀ ਵਾਲਾ ਪਿੱਛੋਂ ਆ ਰਿਹਾ ਸੀ, ਇਹਨੇ ਗੱਡੀ ਉੱਪਰ ਚੜ੍ਹਾਤੀ ਉਹਦੇ, ਤਾਂ ਆਪ ਗੱਡੀ ਛੱਡ ਕੇ ਭੱਜ ਗਿਆ।
ਤੇ ਬੰਦੇ ਦੀ ਡੈਥ ਹੋ ਗਈ ਕਿ?
ਬੰਦੇ ਦੀ ਡੈਥ ਦਾ ਹਜੇ ਪਤਾ ਨਹੀਂ, ਉਹਨੂੰ ਗੱਡੀ ਦੇ ਵਿੱਚ ਪਾ ਕੇ ਸਿਵਲ ਹਸਪੀਟਲ ਭੇਜਿਆ ਜੀ।
ਸੀਰੀਅਸ ਆ ਉਹ।
ਤੇ ਕੁਝ ਪਤਾ ਚੱਲਾ ਸਰ ਕਿੱਥੇ ਕੁ- ਕਿੱਥੇ ਦਾ ਰਹਿਣ ਵਾਲਾ?
ਹੁਸ਼ਿਆਰਪੁਰ ਰੋਡ ਤੇ ਐਕਸੀਡੈਂਟ ਹੋਇਆ ਹੈ ਨਰਸਰੀ ਦੇ ਕੋਲ। ਹਾਂਜੀ, ਨਹੀਂ, ਇਹ ਕਿੱਥੇ ਇਹ ਤਾਂ ਨਹੀਂ ਪਤਾ ਲੱਗਾ ਜੀ ਕਿੱਥੇ ਦਾ ਰਹਿਣ ਵਾਲਾ। ਪਤਾ ਕੀਤਾ? ਲਾਇਸੈਂਸ ਤੋਂ ਪਤਾ ਲੱਗਾ? ਗੜ੍ਹ ਸ਼ੰਕਰ ਦਾ ਕਹਿੰਦੇ ਆ। ਗੜ੍ਹ ਸ਼ੰਕਰ ਵਾਲੀ ਸਾਈਡ ਦਾ ਕਹਿੰਦੇ ਆ ਜੀ।
ਇਹ ਇਕੱਲਾ ਹੀ ਸੀਗਾ ਜੀ?
ਇਕੱਲਾ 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 ਹੀ ਸੀ, ਮੋਟਰਸਾਈਕਲ ਪਿਆ ਆ।
ਕੱਲੇ ਸੀਗੇ, ਚਾਬੀ ਅਸੀਂ ਕੱਢ ਲਈ ਆ।
ਨਹੀਂ, ਮੋਟਰਸਾਈਕਲ ਤੇ ਇਕੱਲਾ ਹੀ ਸੀ ਬੰਦਾ ਕਿ?
ਮੋਟਰਸਾਈਕਲ ਤੇ ਇਕੱਲਾ ਹੀ ਸੀਗਾ ਜੀ। ਕੋਈ ਘਰਦਿਆਂ ਦਾ ਨਹੀਂ ਪਤਾ ਲੱਗਾ ਉਹਦੇ, ਕੋਈ ਪਤਾ ਨਹੀਂ ਲੱਗਾ ਨੰਬਰ ਦਾ ਹਜੇ।
ਉਧਰ ਸਿਵਲ ਹਸਪਤਾਲ ਦੇ ਫਗਵਾੜਾ ਦੇ ਡਾਕਟਰਾਂ ਨੇ ਦੱਸਿਆ ਕਿ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਦੀ ਹਸਪਤਾਲ ਵਿਖੇ ਆਉਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਿਸ ਨੂੰ ਪੋਸਟਮਾਰਟਮ ਲਈ ਮੁਰਦਾ ਘਰ ਵਿਖੇ ਰਖਵਾ ਦਿੱਤਾ ਹੈ।
ਹਾਂਜੀ, ਅਮ ਅੱਜ ਸਵੇਰੇ ਇੱਕ ਅਨਨੋਨ ਬੋਡੀ ਆਈ ਹੈ, ਅਰਾਊਂਡ ਤੀਹ ਤੋਂ ਪੈਂਤੀ ਸਾਲ ਦੇ ਮੇਲ ਨੇ ਤੇ ਉਹਨਾਂ ਨੂੰ ਕੇਜੀ ਰਿਸੋਰਟ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ, ਉੱਥੋਂ ਲੈ ਕੇ ਆਏ ਨੇ, ਬਟ ਅਨਫੋਰਚੂਨੇਟਲੀ ਪੇਸ਼ੈਂਟ ਹਸਪੀਟਲ 'ਚ ਬ੍ਰੌਟ ਡੈਡ ਆਇਆ ਹੈ ਤੇ ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ।
ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ, ਜਦਕਿ ਕੈਂਟਰ ਚਾਲਕ ਹਾਦਸੇ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸਾਗ੍ਰਸਤ ਹੋਏ ਮੋਟਰਸਾਈਕਲ ਤੇ ਕੈਂਟਰ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ।
ਕੀ ਮਾਮਲਾ ਕੀ ਜਿਹੜਾ ਇੱਕ ਇੱਥੇ ਐਕਸੀਡੈਂਟ ਹੋਇਆ?
ਕੰਟਰੋਲ ਤੋਂ ਸਾਨੂੰ ਫੋਨ ਆਇਆ ਜੀ ਤੇ ਕਹਿੰਦੇ ਕਿ ਹੁਸ਼ਿਆਰਪੁਰ ਭੁੱਲਾਰਾਈ ਪੁਲ ਦੇ ਥੱਲੇ ਕੋਈ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਜੋ ਪਹੁੰਚੇ ਤਾਂ ਮੁੰਡਾ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਹ ਹਸਪਤਾਲ ਪਬਲਿਕ ਦੀ ਸਹਾਇਤਾ ਨਾਲ ਪਹੁੰਚ ਗਿਆ ਸੀਗਾ ਤੇ ਉਹਦਾ ਡੈੱਡ ਹੋ ਗਿਆ ਉੱਥੇ ਜਾ ਕੇ ਕਹਿੰਦੇ ਪਤਾ ਲੱਗਾ।
ਹਾਂਜੀ।
ਤੇ ਹੁਣ ਗੱਡੀ ਦਾ ਮੋਟਰਸਾਈਕਲ ਅਸੀਂ ਥਾਣੇ ਲੈ ਚੱਲੇ।